ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਮਾਣੀ ਬਣਾਉਣ ਲੱਗੇ ਹਾਂ। ਇਹ ਪਹਾੜੀ ਡਿਸ਼ ਆ। ਤੁਸੀਂ ਸਮੱਗਰੀ ਦੇਖ ਲਓ। ਕੱਦੂ ਨੂੰ ਕੱਟ ਲੈਣਾ ਹੈ ਇਸ ਤਰ੍ਹਾਂ ਤੇ ਧੋ ਕੇ ਰੱਖ ਲਈਓ। ਬੇਸਣ ਚਾਹੀਦਾ ਇਹਦੇ ਵਿੱਚ, ਪਿਆਜ਼ ਤੜਕੇ ਲਈ, ਧਨੀਆ, ਮੇਥੇ, ਨਮਕ, ਦੇਗੀ ਮਿਰਚ, ਕੁਛ ਮਸਾਲੇ, ਚੀਨੀ ਔਰ ਇਮਲੀ ਦਾ ਪੇਸਟ। ਅਸੀਂ ਇਮਲੀ ਨੂੰ ਪਾਣੀ ਵਿੱਚ ਭੇ ਕੇ ਰੱਖ ਲਿਆ ਆ। ਇਹ ਚੰਗੀ ਤਰ੍ਹਾਂ ਗਲ ਗਈ ਆ। ਅਸੀਂ ਇਹਦਾ ਪਾਣੀ ਯੂਜ਼ ਕਰਾਂਗੇ। ਤੇਲ ਗਰਮ ਹੋ ਗਿਆ ਸਾਡਾ ਤੇ ਥੋੜ੍ਹੇ ਜਿਹੇ ਅਸੀਂ ਮੇਥੇ ਪਾਵਾਂਗੇ ਸਭ ਤੋਂ ਪਹਿਲਾਂ, ਫਿਰ ਸੁੱਕਾ ਧਨੀਆ, ਜੀਰਾ, ਥੋੜ੍ਹੀ ਜਿਹੀ ਕਾਲੀ ਮਿਰਚ ਵੀ ਪਾਵਾਂਗੇ। ਅਸੀਂ ਪਿਆਜ਼ ਪਾ ਦਿੰਦੇ ਹਾਂ। ਲਓ ਜੀ, ਪਿਆਜ਼ ਸਾਡਾ ਥੋੜ੍ਹਾ ਜਿਹਾ ਸੋਟੇ ਹੋ ਗਿਆ ਆ, ਲਾਈਟ ਬਰਾਊਨ ਜਿਹਾ ਹੋ ਗਿਆ। ਹੁਣ ਅਸੀਂ ਨਮਕ ਪਾ ਦਾਂਗੇ ਸਵਾਦ ਅਨੁਸਾਰ, ਹਲਦੀ ਪਾ ਦਿਓ ਤੇ ਦੇਗੀ ਮਿਰਚ ਆਪਣੇ ਅਕੋਰਡਿੰਗ ਪਾ ਲਿਓ, ਜਿੱਦਾਂ ਤੁਸੀਂ ਘੱਟ ਵੱਧ ਖਾਂਦੇ ਹੋ ਜਿਸ ਅਕੋਰਡਿੰਗ। ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਓ। ਹੁਣ ਅਸੀਂ ਹੁਣ ਅਸੀਂ ਕੱਦੂ ਪਾ ਦਾਂਗੇ। ਤੜਕਾ ਭੁੱਜ ਗਿਆ ਆ। ਹਾਂ, ਹੁਣ ਕੱਦੂ ਪਾ ਦਿੱਤਾ ਹੈ। ਥੋੜ੍ਹਾ ਜਿਹਾ ਹੋਰ ਪਾ ਦੇਣਾ ਕੱਦੂ ਅਸੀਂ ਤੇ ਇਹਨੂੰ ਚੰਗੀ ਤਰ੍ਹਾਂ ਪੱਕ ਲੈਣ ਦਿਓ। ਅਸੀਂ ਢਾਈ ਚਮਚ ਬੇਸਣ ਦਾ ਲਿਆ ਹੋਇਆ ਆ। ਤੁਸੀਂ ਜੇ ਮੇਰੇ ਅਕੋਰਡਿੰਗ ਬਣਾਉਣਾ ਤਾਂ ਢਾਈ ਚਮਚ ਲੈ ਲਈਓ। ਤੇ ਅਸੀਂ ਜਿਹੜਾ ਇਮਲੀ ਦਾ ਪਾਣੀ ਰੱਖਿਆ ਸੀਗਾ, ਅਸੀਂ ਇਮਲੀ ਨੂੰ ਕੱਢ ਕੇ ਇਹਦੇ ਵਿੱਚ ਪਾਣੀ ਪਾ ਦਾਂਗੇ। ਇਮਲੀ ਦਾ ਪਾਣੀ ਪਾ ਕੇ ਇਸ ਤਰ੍ਹਾਂ ਪੇਸਟ ਬਣਾ ਲਿਆ। ਹੁਣ ਅਸੀਂ ਇਹਦੇ ਵਿੱਚ ਹੋਰ ਥੋੜ੍ਹਾ ਦੂਸਰਾ ਐਡ ਪਾਣੀ ਕਰ ਦਾਂਗੇ। ਲਓ ਜੀ, ਚੰਗੀ ਤਰ੍ਹਾਂ ਮਿਕਸ ਕਰ ਦਿਓ ਕਿਤੇ ਬੇਸਣ ਵਿੱਚ ਕੋਈ ਗੱਠਾਂ ਨਾ ਬਣੀਆਂ ਰਹਿਣ। ਚਲੋ ਲਓ ਜੀ, ਸਾਡਾ ਹਾਫ ਕੱਦੂ ਪੱਕ ਚੁੱਕਾ ਹੈ। ਹੁਣ ਅਸੀਂ ਜੋ ਬੇਸਣ, ਇਮਲੀ ਦਾ ਤੇ ਪਾਣੀ ਜਿਹੜਾ ਪਾਇਆ ਸੀ ਔਰ ਪਾਣੀ ਪਾ ਕੇ ਜਿਹੜਾ ਪੇਸਟ ਬਣਾਇਆ ਹੈ, ਉਹ ਅਸੀਂ ਵਿੱਚ ਪਾ ਦਾਂਗੇ। ਥੋੜ੍ਹਾ ਜਿਹਾ ਪਾਣੀ ਹੋਰ ਪਾ ਦਾਂਗੇ। ਇਹਨੂੰ ਅਸੀਂ ਉਬਾਲਾ ਆਉਣ ਦੇਣਾ ਆ। ਥੋੜ੍ਹੀ ਜਿਹੀ ਵਿੱਚ ਅਸੀਂ ਖੰਡ ਮਿਠਾਸ ਦੇ ਤੌਰ 'ਤੇ ਪਾਉਣੀ ਆ। ਤਿੰਨ ਚਾਰ ਚਮਚ ਨੇ ਖੰਡ ਖੰਡ ਦੇ ਅਸੀਂ ਪਾ ਦਾਂਗੇ ਵਿੱਚ ਮਿਠਾਸ ਲਈ। ਲਓ ਜੀ, ਉਬਾਲਾ ਆ ਗਿਆ ਹੈ ਚੰਗੀ ਤਰ੍ਹਾਂ। ਦੇਖ ਲਓ, ਗਾੜ੍ਹੀ ਹੋ ਗਈ ਆ ਸਬਜ਼ੀ। ਹੁਣ ਅਸੀਂ ਇਹਨੂੰ ਸਰਵ ਕਰ ਲੈਂਦੇ ਹਾਂ। ਲਓ ਜੀ, ਸਾਡੀ ਮਾਣੀ ਬਣ ਕੇ ਤਿਆਰ ਹੈ ਖੱਟੀ ਮਿੱਠੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਿਆ ਕਰੋ। Thank you ਜੀ ਤੁਹਾਡਾ, ਧੰਨਵਾਦ ਸਾਰਿਆਂ ਦਾ।